ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਬਾਬਾ ਜੀ ਦਾ ਤੁਸੀਂ ਅੱਜ ਪ੍ਰਕਾਸ਼ ਮਨਾ ਰਹੇ ਹੋ। ਤੇ ਪ੍ਰਕਾਸ਼ ਦਾ ਮਤਲਬ ਹੁੰਦਾ ਹੈ ਚਾਨਣ। ਹੁਣ ਪ੍ਰਕਾਸ਼ ਤੇ 1504 ਨੂੰ ਹੋਇਆ ਬਾਬੇ ਦਾ, ਅੱਜ ਆ ਗਿਆ 2025। ਇੱਕੇ ਵਾਰੀ ਪ੍ਰਕਾਸ਼ ਹੋਇਆ, ਪਰ ਉਸ ਦਿਨ ਨੂੰ ਆਪਾਂ ਯਾਦ ਕੀਤਾ। ਅੱਜ ਆਪਾਂ ਨੂੰ ਸੋਝੀ ਆ ਰਹੀ ਗੁਰਬਾਣੀ, ਇਸ ਜਗ ਮੈਂ ਚਾਨਣ ਕਰਮ ਵਸੈ ਮਨ ਆਏ। ਤੇ ਜਦੋਂ ਸ਼ਬਦ ਸੁਣਿਆ ਨਾ, ਜਿਹੜਾ ਤੁਸੀਂ ਸਾਰਿਆਂ ਬੋਲਿਆ, ਪਹਿਲੀ ਵਾਰੀ ਹੋਇਆ ਇਦਾਂ ਵੀ ਇਹ ਸ਼ਬਦ ਸੰਗਤ ਨੇ ਬੋਲਿਆ, ਬਾਬਾ ਜੀ ਦੇ ਕੰਨੀ ਪਿਆ, ਭਾਈ ਲਹਿਣੇ ਜੀ ਦੇ, ਰੁਕ ਗਏ। ਹੁਣ ਜਿੱਥੇ ਪਾਠ ਚੱਲਦਾ, ਕਥਾ ਕੀਰਤਨ, ਉੱਥੇ ਕੋਈ ਸੂਰਮਾ ਹੀ ਰੁਕਦਾ। ਜਿੱਥੇ ਖਾੜਾ ਲੱਗਾ ਹੋਵੇ ਉੱਥੇ ਧੱਕੇ ਨਹੀਂ ਗਾਂਹ ਕੁਰਸੀ ਤੇ ਬਹਿਣਗੇ। ਉਹ ਇੱਕ ਵੀਡੀਓ ਆਈ ਨਾ, ਫੋਟੋ ਖਿਚਾਉਣ ਲੱਗਾ ਨਾ, ਚੁੱਕ ਕੇ ਥੱਲੇ ਮਾਰਿਆ ਸਟੇਜ ਤੋਂ, ਆਖੋ ਸਤਨਾਮ। ਕੀ ਖਟਿਆ, ਖਿਚਾਲਾ ਫੋਟੋ। ਵੀ ਅਸੀਂ ਜਿੱਥੇ ਬਹਿਣਾ ਸੁਣਨਾ ਉੱਥੇ ਨਹੀਂ ਬਹਿਣਾ, ਜਿਹੜੇ ਸਾਨੂੰ ਧੱਕੇ ਮਾਰਨ ਦੇ ਉਹਦੇ ਥਾਂ ਜਾ ਕੇ ਸਟੇਜਾਂ ਤੇ ਜੱਫੀਆਂ ਪਾਉਣੇ, ਆਖੋ ਸਤਨਾਮ। ਕਿੱਡੇ ਦਿਨ ਮਾੜੇ ਆਏ, ਇੱਕ ਪਤਿਤ ਬੰਦਾ ਇੱਕ ਦਸਤਾਰ ਵਾਲੇ ਬੰਦੇ ਨੂੰ ਧੱਕਾ ਮਾਰੇ, ਕਿੱਡੀ ਮਾੜੀ ਗੱਲ ਹੈ। ਤੇ ਬਾਣੀ ਪਹਿਲੋਂ ਕੀ ਕਹਿੰਦੀ? ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਵੇਲਾ। ਵੀ ਸਿਰ ਤੇ ਪੱਗ ਬੰਨ੍ਹ ਕੇ ਤੇ ਬਾਣੀ ਕਥਾ ਸੁਣਨੀ, ਫਿਰ ਜਦੋਂ ਉੱਧਰ ਜਾਵਾਂਗੇ ਫਿਰ ਅਗਲੇ ਚੰਗੇ। ਮੈਂ ਕਹਿੰਦਾ ਬਹੁਤ ਵਧੀਆ ਉਹ, ਇਸ ਤਰ੍ਹਾਂ ਪੰਜ ਸੱਤਾਂ ਦੇ ਹੋਰ ਮਾਰਨ ਤੇ ਇਹਨਾਂ ਨੂੰ ਆਵੇ ਅਕਲ। ਜਦੋਂ ਬਾਣੀ ਸੁਣੀ ਬਾਬਾ ਜੀ ਰੁਕ ਗਏ, ਰੁਕ ਕੇ ਤੇ ਬੈਠ ਗਏ। ਤੇ ਜਦੋਂ ਭਾਈ ਜੋਧ ਜੀ ਨੇ ਸਮਾਪਤੀ ਕੀਤੀ, ਕਹਿੰਦੇ ਸਿੱਖਾ ਬੜਾ ਆਨੰਦ ਆਇਆ ਈ ਤੈਨੂੰ ਸੁਣ ਕੇ, ਗੱਜ ਕੇ ਆਖੋ ਸਤਨਾਮ ਸ੍ਰੀ। ਰੂਹ ਖੁਸ਼ ਕਰਤੀ ਉਹ। ਇਹ ਪੈਗਾਮ ਜਿਹੜਾ ਏ, ਇਹਦੇ ਅਰਥ ਵੀ ਆਉਂਦੇ ਤੁਹਾਨੂੰ? ਤੇ ਭਾਈ ਜੋਧ ਜੀ ਗੁਰੂ ਨਾਨਕ ਦੇ ਸਿੱਖ ਨੇ ਬੜੇ ਪਿਆਰੇ, ਉਹਨਾਂ ਨੇ ਕਿਹਾ ਜਿੰਨੀ ਕੁ ਜੋਗਾ ਓਨੇ ਕੁ ਆਉਂਦੇ ਆ। ਬਾਬਾ ਜੀ ਫਿਰ ਕਥਾ ਵੀ ਸੁਣਾਓ। ਫਿਰ ਉਹਨਾਂ ਨੇ ਸੂਖਮ ਜਿਹੇ ਅਰਥ ਕੀਤੇ, ਜਿਤ ਸੇਵਿਐ ਸੁਖ ਪਾਈਐ ਸੋ ਸਾਹਿਬ ਸਦਾ ਸੰਭਾਲੀਐ। ਕਹਿੰਦੇ ਉਸ ਸਾਹਿਬ ਦੀ ਸੇਵਾ ਕਰੋ, ਉਸ ਪਿਆਰੇ ਦੇ ਨਾਲ ਜੁੜੋ ਜਿਹੜੇ ਮਿਲਿਆਂ ਸੁੱਖ ਮਿਲੇ। ਹੋਰ ਮਟੀਆਂ ਕਬਰਾਂ ਦੇਹ ਧਾਰੀਆਂ ਕੱਚੇ ਪਿੱਲਿਆਂ ਨਾਲ ਨਾ ਜੁੜੋ, ਇਹਨਾਂ ਤੁਹਾਨੂੰ ਦੁੱਖ ਹੀ ਦੇਣੇ, ਸੁੱਖ ਨਹੀਂ ਦੇਣਾ। ਆਖੋ ਸਤਨਾਮ। ਫਿਰ ਰਿਪੀਟ ਕਰਿਓ, ਜਿਤ ਸੇਵਿਐ ਸੁਖ ਪਾਈਐ ਸੋ ਸਾਹਿਬ ਸਦਾ ਸੰਭਾਲੀਐ। ਕਹਿੰਦੇ ਬਾਬਾ ਜੀ ਇਹਦਾ ਅਰਥ ਇਹ ਹੈ ਵੀ ਜਿਹੜੇ ਸਾਹਿਬ ਦੀ ਸੇਵਾ ਕੀਤਿਆਂ ਸੁੱਖ ਮਿਲੇ ਨਾ, ਉਹ ਸਾਹਿਬ ਦੀ ਸੇਵਾ 'ਚ ਜ਼ਰੂਰ ਜੁੜਨਾ ਚਾਹੀਦਾ। ਆਖੋ ਸਤਨਾਮ। ਫਿਰ ਅਗਲਾ ਸ਼ਲੋਕ ਪੜ੍ਹਿਆ, ਜਿਤ ਸੇਵਿਐ ਸੁਖ ਪਾਈਐ ਸੋ ਸਾਹਿਬ ਸਦਾ ਸੰਭਾਲੀਐ, ਜਿਤ ਕੀਤਾ ਪਾਈਐ ਆਪਣਾ, ਜਿਤ ਕੀਤਾ ਪਾਈਐ ਆਪਣਾ ਸਾ ਘਾਲ ਬੁਰੀ ਕਿਉ। ਕਹਿੰਦੇ ਇਹੋ ਜਿਹਾ ਕੰਮ ਨਾ ਕਰਿਓ ਜਿਹੜਾ ਕਰਾਂਗੇ ਭਰਨਾ ਪੈਣਾ। ਆਖੋ ਸਤਨਾਮ। ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਹੁਣ ਇਹ ਸਾਰੇ ਸ਼ਬਦ ਨੂੰ ਸੁਣਿਆ, ਵੀ ਜਿਹੋ ਜਿਹਾ ਕੋਈ ਬੀਜਦਾ ਨਾ, ਉਹਨੂੰ ਇੱਕ ਦਿਨ ਵੱਢਣਾ ਪੈਂਦਾ। ਗੱਜ ਕੇ ਆਖੋ ਵਾਹਿਗੁਰੂ। ਜੇ ਆਪਾਂ ਕਿਸੇ ਦੀਆਂ ਲੱਤਾਂ ਵੱਢੀਆਂ ਨਾ, ਅਗਲੇ ਜਨਮ 'ਚ ਆਪਣੀਆਂ ਲੱਤਾਂ ਨਹੀਂ ਹੋਣੀਆਂ, ਆਪਾਂ ਵੀਲ ਚੇਅਰ 'ਤੇ ਹੋਣਾ। ਜੇ ਆਪਾਂ ਕਿਸੇ ਦੀਆਂ ਅੱਖਾਂ ਕੱਢੀਆਂ ਤੇ ਅਗਲੇ ਜਨਮ 'ਚ ਅੰਨ੍ਹੇ ਹੋਵਾਂਗੇ। ਜੇ ਆਪਾਂ ਕਿਸੇ ਦੇ ਹੱਥ ਵੱਢੇ ਆ ਨਾ, ਅਗਲੇ ਜਨਮ 'ਚ ਆਪਾਂ ਟੁੰਡੇ ਜਨਮ ਲੈਣਾ। ਇਹ ਲਿਖ ਲਿਓ। ਆ ਕਿੰਨੇ ਜੀਅ ਵਿਚਾਰੇ ਜਿਹੜੇ ਗੁਰਦੁਆਰੇ ਦੇ ਬਾਹਰ ਬੈਠੇ ਹੁੰਦੇ, ਕੌਣ ਆ? ਕਰਮੀ ਆਪੋ ਆਪਣੀ ਕੇ ਨੇੜੇ। ਦੂਜੀ ਪੌੜੀ ਦੇ ਅਰਥ ਸੀ ਜਿਤ ਕੀਤਾ ਪਾਈਐ। ਇੱਕ ਸਾਖੀ ਪਿਆਰੀ ਹੈ। ਕੋਈ ਯਾਤਰੂ ਸੀ, ਉਹ ਯਾਤਰਾ ਤੇ ਗਏ। ਧ੍ਰਿਤਰਾਸ਼ਟਰ ਦੀ ਪੁਰਾਤਨ ਜਨਮ ਦੀ ਸਾਖੀ। ਜਦੋਂ ਮਹਾਂਭਾਰਤ ਦਾ ਯੁੱਧ ਹੋਇਆ ਨਾ, 100 ਪੁੱਤ ਮਰਿਆ ਉਹਦਾ ਭੈਣੋ, 100। ਉਹਦੇ ਸਾਖੀ ਅਕੋਰਡਿੰਗ ਮੇਰੇ ਇੱਕੇ ਵਾਰੀ ਮਨ 'ਚ ਆ ਗਈ, ਮੈਨੂੰ ਵਿਸਰੀ ਹੈ ਨਾ। ਉਹ ਯਾਤਰਾ ਤੇ ਚੱਲੇ ਤੇ ਇਹਦੇ ਡੇਰੇ ਦੇ ਵਿੱਚ ਉਹਨਾਂ ਦੇ ਧੀ ਪੁੱਤ ਕੋਈ ਨਹੀਂ ਸੀ, ਤੇ ਉਹਨਾਂ ਨੇ ਕਹਿ ਦਿੱਤਾ ਵੀ ਸਾਡਾ ਬੱਚਾ ਕੋਈ ਨਹੀਂ, ਅਸੀਂ ਹੰਸ ਦਾ ਬੱਚਾ ਲੈ ਕੇ ਪਾਲਿਆ ਵਾ ਤੇ ਇਹ ਸਾਡੇ ਧੀਆਂ ਪੁੱਤਰ ਹੈ, ਤੇ ਤੁਸੀਂ ਨਿਗਾਹ ਰੱਖਿਓ, ਅਸੀਂ ਯਾਤਰਾ ਜਾਣਾ ਹੈ। ਉਹ ਪਿਛਲੇ ਜਨਮ ਦਾ ਵੀ ਰਾਜਕੁਮਾਰ ਹੈ ਤੇ ਉਹਨੂੰ ਮਾਸ ਖਾਣ ਦਾ ਸ਼ੌਂਕ ਹੈ। ਬੋਲੋ ਵਾਹਿਗੁਰੂ। ਉਹਦਾ ਜਿਹੜਾ ਰਸੋਈਆ ਸੀ ਨਾ, ਉਹਨੂੰ ਇੱਕ ਦਿਨ ਕਿਧਰੇ ਜਲਦੀ ਦੇ ਵਿੱਚ ਸ਼ਿਕਾਰ ਨਹੀਂ ਮਿਲਿਆ। ਉਹਨੇ ਕੀ ਕੀਤਾ, ਹੰਸ ਦਾ ਇੱਕ ਬੱਚਾ ਜਿਹੜਾ ਸੀ ਨਾ, ਉਹਦਾ ਮਾਸ ਬਣਾ ਕੇ ਖਵਾਤਾ। ਹੁਣ ਹੰਸ ਦਾ ਮਾਸ ਖਾਧਾ ਉਹਨੇ, ਕਹਿੰਦਾ ਵਾਹ, ਜੀਭ ਚੱਟ ਗਿਆ, ਕਹਿੰਦਾ ਆਨੰਦ ਆ ਗਿਆ ਵੀ ਨਾਮ ਦਿੱਤਾ। ਕਿਉਂਕਿ ਸਾਰੇ ਰਸ ਆ ਜੀ, ਗੁੱਸਾ ਨਾ ਕਰਿਓ, ਇਹ ਸਾਡੇ ਪੰਥ ਵਿੱਚ ਵੀ ਇਹ ਦੁਬਿਧਾ ਚੱਲਣ ਡਈ, ਇਹ ਨਹੀਂ ਕੋਈ ਕਲੀਅਰ ਕਰ ਸਕਿਆ। ਇਹ ਤੇ ਰੱਬ ਹੀ ਕਰੂਗਾ ਜਦੋਂ ਆਖੋ ਸਤਨਾਮ। ਕਿਉਂਕਿ ਕਈ ਪੰਕਤੀਆਂ ਹੁਣ ਆਪਾਂ ਏਡੇ ਵਿਦਵਾਨ ਨਹੀਂ ਮਹਾਰਾਜ ਜਾਣਦੇ, ਪਰ ਬਾਣੀ ਨੇ ਜਦੋਂ ਇੰਨਾ ਸ਼ਬਦ ਕਹਿਤਾ ਨਾ ਜਪੁਜੀ ਸਾਹਿਬ 'ਚ, ਅਸੰਖ ਗਲ ਵੱਢ ਹੱਤਿਆ ਕਮਾਹੇ, ਵੀ ਗਲ ਵੱਢਣਾ ਕਿਸੇ ਦਾ, ਇਹ ਜਪੁਜੀ ਸਾਹਿਬ 'ਚ ਆਉਂਦਾ ਨਾ ਹੱਤਿਆ ਵਾ। ਅਸੰਖ ਗਲ ਵੱਢ ਹੱਤਿਆ ਕਮਾਹੇ, ਅਸੰਖ ਪਾਪੀ ਪਾਪ ਕਰ ਜਾਹੇ। ਇਹ ਫਿਰ ਸਿੱਧ ਹੋ ਗਿਆ, ਪਾਪ ਹੈ। ਉਹਨੇ ਇੱਕ ਖਾਧਾ, ਜੀਭ ਦਾ ਚਸਕਾ ਬੜਾ ਮਾੜਾ ਜੀ ਪੈ ਜੇ ਤੇ ਰੋਜ਼ ਤੇ ਪੜ੍ਹਦੇ ਆ ਆਨੰਦ ਸਾਹਿਬ 'ਚ, ਬਾਬਾ ਤੜਕੇ ਪੜ੍ਹਨ ਹੁੰਦਾ, ਇਹ ਰਸਨਾ ਤੂੰ ਅਨਰਸ ਰਾਚ ਰਹੀ ਤੇਰੀ, ਮੈਂ ਹੁਣ ਜ਼ਿੰਦਗੀ 'ਚ ਨਹੀਂ ਖਾਧਾ ਤੇ ਮੈਂ ਕਿਹੜਾ ਮਰ ਗਿਆ। ਤੇ ਜਿਨ੍ਹਾਂ ਨੇ ਘੱਟੋ ਘੱਟ 400-500 ਛਕ ਲਿਆ ਬੱਕਰਾ ਕੁੱਕੜ 5000, ਉਹ ਵੀ ਤੇ ਮੇਰੇ ਵਰਗੇ ਹੀ ਆ, ਮੈਨੂੰ ਤਾਂ ਕੋਈ ਫਰਕ ਦੀਂਹਦਾ ਨਹੀਂ ਇਹਨਾਂ 'ਚ ਵੀ ਜਾਂ ਉਹਨਾਂ ਦੇ ਵੱਡੇ ਕੱਦ ਹੋ ਗਏ ਹੋਣ ਜਾਂ ਉਹ ਬਹੁਤਾ ਤਕੜੇ ਹੋ ਗਏ ਹੋਣ। ਗੁੱਸਾ ਨਹੀਂ ਪਲੀਜ਼। ਇੱਕ ਜੀਭ ਦਾ ਚਸਕਾ, ਜਿਹਨੂੰ ਗੁਰਬਾਣੀ ਕਹਿੰਦੀ ਏ ਰਸਨਾ ਤੂੰ ਅਨਰਸ, ਕਿਉਂਕਿ ਜਿਹੜੇ ਪੁਰਾਤਨ ਸਿੰਘ ਸੀ ਨਾ, ਉਹਨਾਂ ਨੂੰ ਅਸੀਂ ਕਹਿੰਦੇ ਝਟਕਾ, ਪਰ ਉਹਨਾਂ ਦੇ ਹਾਲਾਤ ਤੇ ਵੇਖੋ ਕਿਹੜੇ ਸੀ। ਘਰ ਉਹਨਾਂ ਦੇ ਕੋਲ ਨਹੀਂ, ਭਾਂਡਾ ਠਿੱਕਰ ਉਹਨਾਂ ਦੇ ਕੋਲ ਨਹੀਂ। ਹਕੂਮਤ ਨੇ ਐਲਾਨ ਕਰਤਾ ਵੀ ਪੱਤਾ ਪੱਤਾ ਸਿੰਘਾਂ ਦਾ, ਵੀ ਜਿੱਥੇ ਸਿੰਘ ਮਿਲਦਾ ਮਾਰ ਦਿਓ। ਬੀਕਾਨੇਰ ਦੇ, ਰਾਜਸਥਾਨ ਦੇ ਜੰਗਲਾਂ 'ਚ ਚਲੇ ਗਏ ਤੇ ਪੱਤੇ ਖਾਧੇ। ਉਹਨਾਂ ਦੀ ਮਜਬੂਰੀ ਬਣੀ ਸੀ ਵੀ ਜਾਨਵਰਾਂ, ਸੂਰਾਂ ਦਾ, ਹਿਰਨਾਂ ਦਾ ਉਹਨਾਂ ਨੂੰ ਮਜਬੂਰੀ 'ਚ ਸ਼ਿਕਾਰ ਕਰਕੇ ਢਿੱਡ ਭਰਨਾ ਪਿਆ। ਤੇ ਸਾਨੂੰ ਥੋੜ੍ਹਾ ਆਖਿਆ ਵੀ ਇੰਨਾ ਕੁਝ ਰੱਬ ਨੇ ਦਿੱਤਾ ਵਾ ਤੇ ਤੁਸੀਂ ਇਹ ਰਸਨਾ ਤੂੰ ਅਨਰਸ ਰਾਚ ਰਹੀ ਤੇਰੀ, ਇਹ ਜੀਭ ਦਾ ਚਸਕਾ ਵਾ, ਇਹ ਨਹੀਂ ਹੱਲ ਹੋਣਾ। ਜੇ ਮੰਨ ਸਕਦੇ ਤੇ ਮੰਨ ਲਿਓ, ਤੇ ਮੈਂ ਹੁਣੇ ਕਹਿ ਦਾਂ, ਲਾਈਵ ਚੱਲਦਾ, ਮੈਂ ਮਾਫੀ ਮੰਗਦਾ, ਮੈਂ ਵੈਸੇ ਬਚਨ ਕਰ ਰਿਹਾ ਸਾਖੀ ਲਈ। ਇਹ ਕੋਈ ਆਪਾਂ ਜਿੱਦਣਾ ਨਹੀਂ ਕਿਸੇ ਨਾਲ, ਨਾ ਮੈਂ ਜਿੱਦਦਾ ਹੀ ਹੁੰਨਾ। ਜਿਹਦਾ ਜੀ ਕਰਦਾ ਖਾ ਲਓ, ਜਿਹਦਾ ਨਹੀਂ ਤੇ ਨਾ ਖਾਓ, ਆਖੋ ਸਤਨਾਮ। ਕਿਉਂਕਿ ਮੈਨੂੰ ਪਤਾ ਨਾ ਅੱਜ ਕੱਲ੍ਹ ਕੰਟਰੋਵਰਸੀ, ਉਸੇ ਵੇਲੇ ਵੀਡੀਓ ਕੱਟੀ ਜਾਣੀ ਤੇ ਬਾਬਾ ਜੀ ਨੇ ਹਨਾ, ਆਪਾਂ ਇਸ ਪਾਸੇ ਪਹਿਲਾਂ ਹੀ ਆਪਦਾ ਕਹਿਤਾ ਕਿ ਜਪਜੀ ਸਾਹਿਬ 'ਚ ਕਲੀਅਰ ਹੋ ਗਿਆ, ਅਸੰਖ ਗਲ ਵੱਢ ਹੱਤਿਆ, ਵੀ ਗਲ ਵੱਢਣਾ ਕਿਸੇ ਦਾ ਵੀ ਹੱਤਿਆ ਕਮਾਉਣੀ ਆ। ਇਹ ਜਪਜੀ ਸਾਹਿਬ ਬਾਬੇ ਨਾਨਕ ਦੇ ਬੋਲ ਆ। ਅਸੰਖ ਪਾਪੀ ਪਾਪ ਕਰ, ਉਹਨੇ ਇੱਕ ਹੰਸ ਖਾਧਾ, ਉਹਨੂੰ ਸਵਾਦ ਲੱਗਾ। ਕਹਿੰਦਾ ਜਿਹੜਾ ਕੱਲ੍ਹ ਬਣਾਇਆ ਸੀ ਮੀਟ ਨਾ, ਉਹੀ ਬਣਾਉਣਾ। ਉਹਨੂੰ ਪੈਸੇ ਮਿਲਦੇ ਗਏ ਵੱਧ ਤੇ ਉਹ ਸਾਰੇ ਖਵਾਈ ਗਿਆ ਜੀ। ਚੇਤਾ ਰੱਖਿਓ, ਜਿਤ ਕੀਤਾ ਪਾਈਐ ਆਪਣਾ ਸਾ ਘਾਲ ਬੁਰੀ ਕਿਉਂ। ਉਹ ਸਾਧ ਸੰਗਤ ਜੀ 100 ਦਾ 100 ਹੀ ਖਾ ਗਿਆ। ਤੇ ਜਿਹੜੇ ਖਵਾਇਆ ਰਸੋਈਏ ਨੇ, ਉਹਨੇ ਚਲਾਕੀ ਇਹ ਖੇਡੀ ਵੀ 500 ਰੁਪਈਆ ਇਹਨੇ ਮੈਨੂੰ ਇਨਾਮ 'ਚ ਦਿੱਤਾ ਤੇ 100 ਦੇ ਵਿੱਚ ਹੰਸ 100 ਆ ਜਾਣਾ ਏ ਤੇ 400 ਬਚ ਜਾਣਾ ਏ। ਜਦੋਂ ਬੰਦਾ ਪਾਪ ਕਰਦਾ ਨਾ, ਮਾਇਆ ਹੀ ਕਰਾਉਂਦੀ, ਆਖੋ ਵਾਹਿਗੁਰੂ। ਜੋ ਵੀ ਅੱਜ ਦੁਨੀਆ ਤੇ ਹੋਣ ਦਿਆ ਵਾ, ਚਿੱਟੇ ਦਾ ਵਪਾਰ, ਨਸ਼ੇ ਪੱਤੇ, ਜੋ ਇਹ ਸਾਰੀ ਮਾਇਆ ਦੀ ਖੇਡ, ਹੋਰ ਕੁਛ ਨਹੀਂ ਆ। ਇੱਕ ਬੰਦੇ ਦੀ ਭੁੱਖ ਜਿਹੀ ਵੱਧ ਜਾਂਦੀ ਵੀ ਮੈਂ ਵੱਡੀ ਗੱਡੀ ਰੱਖਣੀ, ਮੈਂ ਪੈਲੀ ਬੰਨਾ, ਤੇ ਹੈ ਕੁਝ ਵੀ ਨਹੀਂ, ਮਰਨ ਲੱਗਿਆਂ ਲੀੜੇ ਵੀ ਲਾਹ ਜਾਣੇ, ਆਖੋ ਸਤਨਾਮ। ਉਹਨੇ ਸੰਗਤ ਜੀ 100 ਬੱਚਾ ਖਾ ਲਿਆ। ਤੇ ਜਦੋਂ ਵਾਪਸ ਆਏ ਨਾ, ਜਿਨ੍ਹਾਂ ਦੇ ਭੇਟਾ ਫੜਾਈ ਸੀ, ਤੇ ਉਹ ਕਹਿੰਦੇ ਵੀ ਸਾਡੇ ਬੱਚੇ ਕਿੱਥੇ ਆ? ਉਹਨੇ ਕਿਹਾ ਆ ਚੁੱਕੋ 100 ਰੁਪਈਆ, 1 ਰੁਪਈਏ ਦਾ ਇੱਕ ਹੰਸ ਆ, ਤੇ ਆਪਦਾ ਮੁੱਲ ਲੈ ਲਓ, ਉਹ ਨਹੀਂ ਮਿਲਣਾ ਹੁਣ, ਤੁਹਾਨੂੰ ਹੰਸ ਹੀ ਚਾਹੀਦਾ 100 ਬੱਚਾ, ਤੁਸੀਂ ਹੋਰ ਲੈ ਲਓ। ਤੇ ਵਿਦਵਾਨ ਕਹਿੰਦੇ ਪਾਰਸ, ਪੁੱਤਰ ਤੇ ਪਿਆਰ, ਇਹ ਤਿੰਨ ਚੀਜ਼ਾਂ ਦੁਨੀਆ ਤੇ ਮੁੱਲ ਨਹੀਂ ਵਿਕਦੀਆਂ, ਆਖੋ ਸਤਨਾਮ। ਇਹ ਨਹੀਂ ਮਿਲਦੀਆਂ ਕਿਤੇ। ਉਹ ਮਾਂ ਦੇ ਅੰਦਰੋਂ ਹੂਕ ਨਿਕਲੀ, ਜਿੱਦਾਂ ਸਰਵਨ ਦੀ ਮਾਂ ਦਾ ਪੁੱਤ ਮਰਿਆ ਸੀ ਨਾ, ਤੇ ਉਹਦੀਆਂ ਆਂਦਰਾਂ ਚੋਂ ਬਦਦੁਆ ਨਿਕਲੀ, ਕਹਿੰਦੀ ਰੱਬ ਕਰਕੇ ਮੇਰਾ ਪੁੱਤ ਮਾਰਨ ਵਾਲਿਆ ਤੇਰੇ ਵੀ ਮਰਨ, ਆਖੋ ਸਤਨਾਮ।
ਲੈਂਦਾ ਬਦਦੁਆਏ ਤੂੰ ਮਾਇਆ ਕਰੇ ਇਕੱਤ। ਗੁਰਬਾਣੀ ਕਹਿੰਦੇ ਉਹਦੇ ਅੰਦਰੋਂ ਹੂਕ ਨਿਕਲੀ, ਕਹਿੰਦੀ ਵੇ ਜੀਭ ਦੇ ਸਵਾਦ ਵਾਲਿਆ, ਮੇਰਾ ਬੱਚਾ ਕੋਈ ਨਹੀਂ ਸੀ, ਮੈਂ ਹੰਸ ਬੱਚੇ ਬਣਾ ਕੇ ਪਾਲੇ ਤੇ ਤੂੰ ਸਾਰੇ ਖਾ ਗਿਆ ਮਾਰ ਕੇ, ਤੜਕਾ ਲਾ ਕੇ। ਰੱਬਾ ਜੇ ਖੈਰ ਕਰੇ ਕਿਤੇ ਤੇਰਾ ਵੀ 100 ਪੁੱਤ ਮਰੇ। ਤੇ ਫਿਰ ਜਦੋਂ ਮਹਾਂਭਾਰਤ ਹੁੰਦੀ ਹੈ ਨਾ, ਤੇ 100 ਪੁੱਤ ਮਰਿਆ ਸੀ ਉਹਦਾ। ਬੋਲੋ ਵਾਹਿਗੁਰੂ। 100 ਪੁੱਤ ਢੇਰੀ ਹੋ ਗਿਆ ਤੇ ਅੱਖਾਂ ਅੰਨ੍ਹੀਆਂ ਸੀ, ਰੋਂਦਾ ਸੀ। ਉਹਨੇ ਕਿਹਾ ਪਿਛਲੇ ਜਨਮ ਦਾ ਅੱਗੇ ਆਇਆ ਹੀ, ਪੂਰਬ ਜਨਮ ਕੇ ਮਿਲੇ ਸੰਜੋਗੀ ਅੰਤੈ ਕੋ ਨਾ ਸੋ। ਕਹਿਣ ਲੱਗੇ ਤੂੰ 100 ਖਾਧਾ ਸੀ, ਮੈਂ ਤੁਹਾਡਾ ਬੱਚਾ, ਮੈਂ ਵਿਦਵਾਨ ਨਹੀਂ, ਪਰ ਇਹ ਗੱਲ ਸੱਚੀ ਜੇ, ਜੇ ਅੱਜ ਰੋਨੇ ਆ ਤੇ ਕਿਸੇ ਨੂੰ ਰਵਾਇਆ ਹੀ, ਜੇ ਅੱਜ ਹੱਸਦੇ ਆ ਤੇ ਕਿਸੇ ਨੂੰ ਹਸਾਇਆ ਹੀ, ਜੇ ਅੱਜ ਸੁੱਖ ਲੈਨੇ ਤੇ ਕਿਸੇ ਨੂੰ ਸੁੱਖ ਦਿੱਤਾ ਹੀ। ਇਹ ਕਰ ਕਰੇ ਸੋ ਇਹ ਕਰ ਪਾਏ। ਗੁਰਬਾਣੀ ਕਹਿੰਦੀ ਜਿਤ ਕੀਤਾ ਪਾਈਐ ਆਪਣਾ ਸਾ ਘਾਲ ਬੁਰੀ ਕਿਉ। ਜਿਸ ਤਰ੍ਹਾਂ ਦਾ ਵੀ ਅੱਜ ਕਰਾਂਗੇ ਲਿਖਿਆ ਜਾਣਾ। ਗੁਰਬਾਣੀ ਅੰਦਰ ਚਲੋ, ਕਰਨੀ ਕਾਗਦ ਮਨ ਮਸਵਾਣੀ, ਬੁਰਾ ਭਲਾ ਦੋਇ ਲੇਖ ਪਏ, ਜਿਉਂ ਜਿਉਂ ਕਿਰਤ ਚਲਾਏ ਤਿਉ ਚੱਲੀਏ, ਤਉ ਗੁਣ ਨਾਹੀ ਅੰਤ ਹਰੇ। ਚਿਤ ਚੇਤਸ ਕੀ ਨਹੀਂ ਬਾਵਰਿਆ, ਹਰ ਬਿਸਰਤ ਤੇਰੇ ਗੁਣ ਕਲਿਆ। ਤੇ ਬਾਬਾ ਜੀ ਨੇ ਅਰਥ ਸੁਣੇ, ਸਮਾਧੀ ਲੱਗੀ ਤੁਹਾਡੇ ਵਾਂਗੂ। ਕਹਿੰਦੇ ਭਾਈ ਜੋਧ ਅੱਗੇ, ਕਹਿੰਦੇ ਅਗਲੇ ਸ਼ਲੋਕ ਚ ਆਉਂਦਾ ਏ, ਜਿਤ ਕੀਤਾ ਪਾਈਐ ਆਪਣਾ ਸਾ ਘਾਲ ਬੁਰੀ ਕਿਉ ਘਾਲੀਐ, ਮੰਦਾ ਮੂਲ ਨਾ ਕੀਚਈ। ਵੀ ਜ਼ਿੰਦਗੀ 'ਚ ਕਦੇ ਚਾਹ ਕੇ ਵੀ ਕਿਸੇ ਦਾ ਮੰਦਾ ਨਾ ਕਰਿਓ, ਮਾੜਾ ਨਾ ਕਰਿਓ। ਨਹੀਂ ਭਲਾ ਕਰ ਸਕਦੇ ਨਾ, ਮਾੜਾ ਨਾ ਕਰਿਓ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਦੇਹੀ ਰੋਗ ਨਾ ਲਗਈ, ਪੱਲੇ ਸਭ ਕਿਛ। ਕਹਿਣ ਲੱਗੇ ਚਾਹ ਕੇ ਵੀ ਕਿਸੇ ਦਾ ਬੁਰਾ ਨਾ ਕਰੀਓ ਸੱਜਣਾ, ਮੰਦਾ ਮੂਲ ਨਾ ਕੀਚਈ, ਦੇ ਲੰਮੀ ਨਦਰ। ਕਹਿੰਦੇ ਲੰਮੀ ਨਦਰ ਮਾਰ, ਜਿਹੋ ਜਿਹਾ ਅੱਜ ਕਰਨ ਦਾ ਭਲਕੇ ਭਰਨਾ ਵੀ ਪੈਣਾ। ਜੇ ਕਥਾ ਕੋਈ ਸੁਣ ਲੇ ਤੇ ਹੋ ਸਕਦਾ ਭਲਾ ਹੋ ਜੇ। ਜੇ ਲੋਕਾਂ ਦੇ ਪੁੱਤ ਮਾਰਨ ਦੇ ਆ ਤੇ ਆਪਣੇ ਵੀ ਇੱਕ ਦਿਨ ਹੋਣਗੇ, ਫਿਰ ਆਖੋ ਵਾਹਿਗੁਰੂ। ਇਹ ਗਿਆਨ ਕਰਕੇ ਤੇ ਇਕੱਠੇ ਬੈਠੇ ਆ, ਤਾਈਓ ਤੇ ਬਾਣੀ ਕਹਿੰਦੀ ਇਹੋ ਸੱਚ ਸਭਨਾ ਕਾ ਜਿਸ ਬਖਸ਼ੇ ਸੋ ਜਨ, ਕਹੈ ਨਾਨਕ ਸੱਚ ਸੁਹੇਲਾ ਸਚੈ।
ਇਦੋਂ ਅਗਲੀ ਪੌੜੀ ਪੜ੍ਹੀ, ਕਹਿੰਦੇ ਕਿਛ ਲਾਹੇ ਉੱਪਰ ਘਾਲੀਐ, ਵੀ ਜ਼ਿੰਦਗੀ ਥੋੜੀ ਕੋਈ ਲਾਹਾ ਲਓ। ਤੇ ਬਾਬਾ ਲਹਿਣਾ ਜੀ ਨੇ ਇਹ ਸ਼ਬਦ ਸੁਣਿਆ, ਇਹਦੀ ਕਥਾ ਸੁਣੀ, ਬਸ ਉਸ ਦਿਨ ਜ਼ਿੰਦਗੀ ਨੂੰ ਤੀਰ ਵੱਜ ਗਿਆ, ਜਿਹਨੂੰ ਬਾਣੀ ਕਹਿੰਦੀ ਕਬੀਰ ਸਤਿਗੁਰ ਸੂਰਮੇ ਬਾਹਿਆ ਬਾਣ ਜੋ ਏਕ ਲਾਗਤ ਹੀ ਭੋਇ ਗਿਰ ਪਰਿਆ ਪਰਾ ਕਲੇਜੇ। ਬੜਾ ਆਪ ਜੀ ਦਾ ਨਗਰ ਦਾ ਉਪਰਾਲਾ ਭਾਈ ਰਵਿੰਦਰ ਸਿੰਘ ਹੋਣਾਂ ਦਾ, ਅੰਮ੍ਰਿਤ ਛਕਿਆ ਆਪ ਜੀ ਦੇ ਦੱਸ ਰਹੇ ਸਿੰਘ ਵੀ ਪਹਿਲੀ ਵਾਰੀ ਅੰਮ੍ਰਿਤ ਸੰਚਾਰ ਹੋਇਆ। ਅਸੀਂ ਕੱਲ ਰਾਜਸਥਾਨ ਸੀ, ਦੋ ਦੀਵਾਨ ਸੀ ਉੱਥੇ, ਤੇ ਕਿੱਡੀ ਕਿਰਪਾ ਹੋਈ, ਕਥਾ ਹੋਈ ਤੇ ਕਥਾ ਤੋਂ ਪ੍ਰਭਾਵਿਤ ਹੋ ਕੇ 10 ਕੁ ਨਾਮ ਪਹਿਲਾਂ ਸੀ ਤੇ 30-35 ਨਾਮ ਬਾਅਦ ਚ ਜੁੜੇ, 44 ਪ੍ਰਾਣੀਆਂ ਨੇ ਅੰਮ੍ਰਿਤ ਪਾਨ ਕੀਤਾ। ਆਖੋ ਸਤ। ਕਿੱਡੀ ਵੱਡੀ ਤਾਕਤ ਹੈ ਕਥਾ ਵਿੱਚ। ਇਹ ਨਹੀਂ ਵੀ ਕੋਈ ਇੱਥੇ ਆ ਗਿਆ ਕਿ ਆਪਾਂ ਬਸ ਮਾਇਆ ਦੇਤੀ ਤੇ ਕਹਿਣਾ ਬਾਬਾ ਚਲੋ ਚਲੇ ਗਿਆ, ਨਾ। ਇਹ ਜਿਹੜਾ ਉਪਰਾਲਾ ਨਾ, ਇਹ ਪਤਾ ਨਹੀਂ ਇੱਥੇ ਕਿਹੜੀ ਰੂਹ ਦੇ ਅੰਦਰ ਸੱਟ ਲੱਗ ਜਾਣੀ ਤੇ ਉਹਨੇ ਮੁੜ ਜਾਣਾ। ਗੁਰਸਿੱਖ ਮੀਤ ਚਲੋ ਗੁਰ ਚਾਲੀ। ਤੇ ਜਦੋਂ ਬਾਬਾ ਲਹਿਣਾ ਜੀ ਆਪਦੀ ਦੁਕਾਨ ਕਰਦੇ ਆ, ਉਹ ਤਾਂ ਧੁਰੋਂ ਹੀ ਗੁਰੂ ਸੀ, ਸਾਡੇ ਲਈ ਕਥਾ ਬਣਾਈ, ਰਸਤਾ ਖੋਲਿਆ। ਬਸ ਫਿਰ ਕੀ ਹੋਇਆ, ਇਹ ਸ਼ਲੋਕ ਸੁਣ ਕੇ, ਪੌੜੀ ਸੁਣ ਕੇ ਨੀਂਦ ਨਹੀਂ ਆਉਂਦੀ ਰਾਤ ਨੂੰ। ਕਹਿੰਦੇ ਜਿਹਦੀ ਬਾਣੀ ਇੰਨੀ ਮਿੱਠੀ ਆ, ਜਿਹਦੀ ਬਾਣੀ 'ਚ ਇੰਨਾ ਪਿਆਰ ਭਰਿਆ ਪਿਆ, ਭਾਈ ਜੋਧ ਨੂੰ ਕਹਿੰਦੇ ਬਾਣੀ ਕਿਹਦੀ ਆ? ਕਹਿੰਦੇ ਬਾਬੇ ਨਾਨਕ ਦੀ। ਕਹਿੰਦੇ ਮੇਰਾ ਜੀ ਕਰਦਾ ਮੈਂ ਮਿਲਣਾ ਏ। ਜਿੱਦਾਂ ਤੁਸੀਂ ਨੈੱਟ ਤੇ ਕਥਾ ਸੁਣਦੇ ਨਾ, ਤੇ ਜਿਹੜੀ ਸੰਗਤ ਸੁਣੇ ਕਹਿੰਦੇ ਬਾਬਾ ਜੀ ਤੁਹਾਨੂੰ ਸੱਦਣਾ, ਸੁਣਿਆ ਨਾ। ਬਾਬਾ ਲਹਿਣਾ ਜੀ ਨੇ ਜਦੋਂ ਕਥਾ ਤੇ ਪਾਠ ਸੁਣਿਆ ਤੇ ਉਹ ਕਹਿੰਦੇ ਜਿਹਦੇ ਪਾਠ ਵਿੱਚ ਇੰਨਾ ਪਿਆਰ ਕਥਾ ਚ, ਹੁਣ ਵੇਖੋ ਸਿਰਫ ਇੱਕ ਸ਼ਬਦ ਆਪਾਂ ਸਾਂਝਾ ਕੀਤਾ ਤੇ ਅੱਜ ਸਾਰਿਆਂ ਦੇ ਚਿਹਰੇ ਕਿਸ ਤਰ੍ਹਾਂ ਤੁਹਾਡੇ ਮੇਰੇ ਵੱਲ ਨੂੰ ਲਾਲ ਹੋਏ ਪਏ। ਇਹ ਤੇ 1430 ਅੰਗ ਆ, ਰੁਮਾਲੇ ਹੀ ਪਾ ਪਾ ਕੇ ਢੱਕ ਤੇ ਪੜੇ ਹੀ ਨਹੀਂ ਕਦੇ ਅੱਖੋ ਹੋਏ।